ਲੋਕ ਸਭਾ ਚੋਣਾਂ ਵਿੱਚ ਜਿੱਥੇ ਹਰ ਪਾਰਟੀ ਦੇ ਉਮੀਦਵਾਰ ਵੱਲੋਂ ਜਿੱਤ ਦੇ ਲਈ ਅੱਡੀ ਚੋਟੀ ਦਾ ਜ਼ੋਰ ਲਗਾਇਆ ਜਾ ਰਿਹਾ ਹੈ, ਉੱਥੇ ਹੀ ਅੱਜ ਮਤਦਾਨ ਦੇ ਦਿਨ ਪੰਜਾਬ ਦੇ ਕੁਝ ਪੋਲਿੰਗ ਬੂਥਾਂ ਵਿੱਚ ਮਾਹੌਲ ਗਰਮਾਉਣ ਦੀ ਸੂਚਨਾ ਮਿਲ ਰਹੀ ਹੈ। ਪਰ ਜ਼ਿਲ੍ਹਾ ਰੂਪਨਗਰ ਵਿੱਚੋਂ ਇੱਕ ਵੱਖਰੀ ਹੀ ਤਸਵੀਰ ਦੇਖਣ ਨੂੰ ਮਿਲ ਰਹੀ ਹੈ। ਬਾਬੂ ਕਾਂਸ਼ੀ ਰਾਮ ਦਾ ਜੱਦੀ ਪਿੰਡ ਖੁਆਸਪੁਰਾ ਵਿਖੇ ਭਾਈਚਾਰਕ ਸਾਂਝਾ ਕਾਇਮ ਰੱਖਦੇ ਹੋਏ ਸਮੂਹ ਪਾਰਟੀਆਂ ਵੱਲੋਂ ਇੱਕ ਸਾਂਝਾ ਬੂਥ ਹੀ ਲਗਾਇਆ ਗਿਆ। ਇਸ ਮੌਕੇ ਸਾਬਕਾ ਸਰਪੰਚ ਜਸਵਿੰਦਰ ਸਿੰਘ ਜੱਸੀ, ਸਾਬਕਾ ਸਰਪੰਚ ਰੁਪਿੰਦਰ ਸਿੰਘ ਰੂਪਾ, ਸਾਬਕਾ ਸਰਪੰਚ ਮਨਪ੍ਰੀਤ ਸਿੰਘ ਅਤੇ ਸਮੂਹ ਪਿੰਡ ਵਾਸੀ ਹਾਜ਼ਰ ਸਨ।
ਵਾਹਿਗੁਰੂ ਜੀ ਫਤਿਹ। ਅੱਜ ਵੋਟਾਂ ਦਾ ਦਿਨ ਹੈ, ਵੋਟਾਂ ਪੈ ਰਹੀਆਂ ਬਹੁਤ ਜ਼ੋਰ ਸ਼ੋਰ ਨਾਲ। ਸਾਡਾ ਨਗਰ ਖਵਾਸਪੁਰਾ ਬੇਚਰਕ ਮੌਜਾ ਮੀਆਂਪੁਰ ਬੜਾਲੀਆਂ, ਅਸੀਂ ਸਾਰੇ ਨਗਰ ਨੇ ਸਲਾਹ ਕਰਕੇ ਵੀ ਕੋਈ ਕੱਲਾ ਕੱਲਾ ਬੂਥ ਨਹੀਂ ਲਾਉਣਾ ਹੈਗਾ ਕਿਸੇ ਦਾ ਵੀ, ਇੱਕੋ ਹੀ ਬੂਥ ਲਾਉਣਾ ਹੈ। ਜਿਹੜਾ ਆਪਣਾ ਭਾਈਚਾਰਾ ਏ ਉਹ ਕਾਇਮ ਰੱਖਣਾ ਏ, ਭਾਈਚਾਰੇ ਨੂੰ ਆਪਣੇ ਨੂੰ ਖਰਾਬ ਨਹੀਂ ਹੋਣ ਦੇਣਾ ਹੈਗਾ। ਇਹ ਵੋਟਾਂ ਤਾਂ ਆਉਂਦੀਆਂ ਰਹਿਣੀਆਂ, ਜਾਂਦੀਆਂ ਰਹਿਣੀਆਂ ਏ। ਇਸ ਕਰਕੇ ਅਸੀਂ ਇੱਕੋ ਹੀ ਬੂਥ ਲਾਇਆ ਏ ਕਿ ਜਿਹੜਾ ਮਰਜ਼ੀ ਆ ਕੇ ਉਰੇ ਪਰਚੀ ਲਵੇ, ਆਪਣੀ ਵੋਟ ਹੈ ਜਿਹੜੀ ਜਿੱਥੇ ਮਰਜ਼ੀ ਪਾਵੇ, ਉਤੇ ਕੋਈ ਪਾਬੰਦੀ ਨਹੀਂ ਹੈ ਵੋਟ ਪਾਉਣ ਵਾਲੇ ਤੇ। ਬਾਕੀ ਇਹ ਜਿਹੜਾ ਫੈਸਲਾ ਏ, ਇਹ ਬਹੁਤ ਬੜਾ ਫੈਸਲਾ ਨਗਰ ਨੇ ਕੀਤਾ ਜਿਹੜਾ ਕਿ ਇੱਕ ਬੂਥ ਲਾਇਆ ਏ। ਮੈਂ ਸਾਰਿਆਂ ਦਾ ਹੀ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਇਹ ਫੈਸਲੇ 'ਚ ਸਹਿਯੋਗ ਦਿੱਤਾ ਕਿ ਇੱਕ ਬੂਥ ਲੱਗਣਾ ਏ। ਮੈਂ ਸਾਰਿਆਂ ਦਾ ਹੀ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਲੋਕ ਸਭਾ ਸ਼੍ਰੀ ਅਨੰਦਪੁਰ ਸਾਹਿਬ ਵਾਸਤੇ ਵੋਟਾਂ ਪੈ ਰਹੀਆਂ ਹੈ ਤੇ ਖਵਾਸਪੁਰਾ ਨਗਰ ਵੱਲੋਂ ਬਹੁਤ ਹੀ ਸ਼ਲਾਘਾਯੋਗ ਕਦਮ ਚੁੱਕਿਆ ਗਿਆ ਹੈ। ਸਾਰੇ ਪਾਰਟੀਆਂ ਦੇ ਮੋਹਤਬਾਰ ਵੀਰਾਂ ਨੇ ਤੇ ਸਾਰੇ ਨਗਰ ਨੇ ਮਿਲ ਕੇ ਫੈਸਲਾ ਕੀਤਾ ਸੀ ਕਿ ਅਸੀਂ ਕਿਸੇ ਪਾਰਟੀ ਦਾ ਅਲੱਗ-ਅਲੱਗ ਬੂਥ ਨਹੀਂ ਲਾਵਾਂਗੇ, ਜੋ ਕਿ ਬਹੁਤ ਵਧੀਆ ਉਪਰਾਲਾ ਹੈ ਤਾਂ ਕਿ ਪਿੰਡਾਂ 'ਚ ਭਾਈਚਾਰਕ ਸਾਂਝ ਬਣ- ਬਣੀ ਰਹੇ, ਪਾਰਟੀਬਾਜ਼ੀ ਘਟੇ। ਤੇ ਇਸ ਉਪਰਾਲੇ ਨੂੰ ਮੈਂ ਚਾਹੁੰਦਾ ਹੋਰ ਪਿੰਡ ਵੀ ਇਸ ਤੋਂ ਸੇਧ ਲੈਣ ਤੇ ਅਲੱਗ-ਅਲੱਗ ਪਾਰਟੀਆਂ ਦੇ ਬੂਥ ਨਾ ਲਾ ਕੇ ਅੱਜ ਖਵਾਸਪੁਰਾ ਪਿੰਡ ਨੇ ਇੱਕ ਬੂਥ ਲਾ ਕੇ ਜਿਵੇਂ ਮਿਸਾਲ ਪੇਸ਼ ਕੀਤੀ ਹੈ, ਐਵੇਂ ਹੀ ਬਾਕੀ ਪਿੰਡ ਵੀ ਪਾਰਟੀਬਾਜ਼ੀ ਖਤਮ ਕਰਦੇ ਹੋਏ ਆਪਸੀ ਭਾਈਚਾਰੇ ਨੂੰ ਬਣਾ ਕੇ ਰੱਖਣ ਲਈ ਸਭ ਸਰਬ ਸਾਂਝਾ ਸਾਰੀ ਪਾਰਟੀਆਂ ਦਾ ਇੱਕ ਹੀ ਬੂਥ ਲਾਇਆ ਜਾਵੇ। ਜਿਵੇਂ ਤੁਸੀਂ ਦੇਖ ਵੀ ਰਹੇ ਹੋ, ਬੂਥ 'ਚ ਕੋਈ ਕਿਸੇ ਦਾ ਪੋਸਟਰ ਨਹੀਂ ਲਾਇਆ ਗਿਆ, ਕੋਈ ਕਿਸੇ ਦੇ ਝੰਡੇ ਨਹੀਂ ਲਾਏ ਗਏ। ਸਾਰਿਆਂ ਦਾ ਸਾਰੇ ਪਾਰਟੀਆਂ ਦੇ ਲੋਕ ਬੈਠੇ ਆ, ਸਾਰੇ ਪਿਆਰ ਨਾਲ ਸਾਰੇ ਨਗਰ ਦੇ ਬੰਦੇ ਬੈਠੇ ਆ। ਐਦਾਂ ਹੀ ਹੋਰ ਪਿੰਡ ਵੀ ਅਗਲੀਆਂ ਵੋਟਾਂ 'ਚ ਸੇਧ ਲੈਣ ਤੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅਜਿਹੇ ਕਦਮ ਚੁੱਕਣ ਕਿ ਇੱਕੀ ਬੂਥ ਲੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਜਸਵਿੰਦਰ ਸਿੰਘ ਜੱਸੀ, ਸਾਬਕਾ ਸਰਪੰਚ ਖਵਾਸਪੁਰਾ। ਅਸੀਂ ਸਾਰਾ ਸਾਰੇ ਪਿੰਡ ਨੇ ਇੱਕ ਇੱਕ ਏਕਤਾ ਕਰਕੇ ਇੱਕ ਸਾਂਝਾ ਬੂਥ ਲਾਇਆ। ਇਸ ਬੂਥ ਤੇ ਕਿਸੇ ਵੀ ਪਾਰਟੀ ਦਾ ਬੈਨਰ ਨਹੀਂ, ਕਿਸੇ ਦਾ ਵੀ ਝੰਡਾ ਨਹੀਂ ਹੈਗਾ। ਇਹ ਸਾਰਾ ਸਾਡੇ ਪਿੰਡ ਦੇ ਸਹਿਯੋਗ ਨਾਲ ਹੋਇਆ। ਇਹ ਸਾਰੇ ਪਿੰਡ ਨੂੰ ਸ਼ੋਭਾ ਦਾ ਜਾਂਦੀ ਹੈ। ਇਸ ਕਰਕੇ ਹੋਰ ਪਿੰਡ ਵੀ ਸੇਧ ਲੈਣ ਅੱਗੇ ਵਾਸਤੇ ਜਿਹੜੀ ਪਾਰਟੀ ਵਾਈਜ਼ ਤੋਂ ਉੱਠ ਕੇ ਇੱਕ ਬੂਥ ਲਾਇਆ ਜਾਵੇ, ਭਾਈਚਾਰਕ ਸਾਂਝ ਕਾਇਮ ਰੱਖੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਮੀਤ ਸਿੰਘ, ਯੂਥ ਕਲੱਬ ਪ੍ਰਧਾਨ ਖਵਾਸਪੁਰਾ। ਸਾਰੇ ਨਗਰ ਵਾਸੀਆਂ ਦਾ ਧੰਨਵਾਦ ਵੀ ਕਰਦੇ ਆ ਜਿਨ੍ਹਾਂ ਨੇ ਸਾਡੇ ਇਸ ਕਦਮ ਵਿੱਚ ਸਾਡਾ ਪੂਰਾ ਸਹਿਯੋਗ ਦਿੱਤਾ ਹੈ। ਸ- ਸਾਰੇ ਨਗਰ ਵਾਸੀ ਪਾਰਟੀਆਂ ਤੋਂ ਉੱਪਰ ਉੱਠ ਕੇ ਇੱਕ ਬੂਥ ਲਾਣਾ ਸਾਰੇ ਪੰਜਾਬ ਵਾਸਤੇ ਵੀ ਸੇਧ ਆ, ਇਹ ਸਾਰੇ ਪਿੰਡਾਂ ਵਾਸਤੇ ਵੀ ਸੇਧ ਆ। ਧੰਨਵਾਦ।